ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੋਈ ਖਬਰ ਦਾ ਸਪਸ਼ਟੀਕਰਨ ਦੇਵਾਂਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਨੇ ਫਾਈਨੈਂਸ ਐਕਟ 2025 ਲਾਗੂ ਕਰ ਦਿੱਤਾ ਗਿਆ ਸੀ। ਸੋਸ਼ਲ ਮੀਡੀਆ ਤੇ ਕਾਫੀ ਖਬਰ ਜਿਹੜੀ ਹੈ ਵਾਇਰਲ ਹੋ ਰਹੀ ਹੈ ਅਤੇ ਕੇਂਦਰ ਸਰਕਾਰ ਦੇ ਦੁਆਰਾ 8ਵੇਂ ਤਨਖਾਹ ਕਮਿਸ਼ਨ ਦੇ ਵਿੱਚ ਪੈਨਸ਼ਨਰਸ ਨੂੰ ਡੀਏ ਦੇ ਵਿੱਚ ਦਿੱਤੇ ਜਾਣ ਵਾਲੇ ਵਾਧੇ ਜਾਂ ਫਿਰ ਇਸ ਨੂੰ ਜਿਹੜਾ ਨਾ ਦਿੱਤੇ ਜਾਣ ਦੇ ਬਾਰੇ ਵਾਧੇ ਰਾਜ ਸਭਾ ਵਿੱਚ ਪੁੱਛੇ ਗਏ ਸਵਾਲ ਦਾ ਜ਼ਿਕਰ ਕਰਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੁਆਰਾ ਤਨਖਾਹ ਕਮਿਸ਼ਨ ਦੀ ਕੀਤੀ ਗਈ ਸਥਾਪਨਾ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੋਂ ਅਕਸਰ ਹੀ ਸੁਣਨ ਨੂੰ ਮਿਲ ਰਹੀ ਸੀ ਕਿ ਡੀਏ ਦੇ ਵਿੱਚ ਵਾਧੇ ਦਾ ਲਾਭ ਮਿਲੇਗਾ ਜਾਂ ਨਹੀਂ। ਇਸ ਸੰਬੰਧੀ ਰਾਜ ਸਭਾ ਦੇ ਵਿੱਚ ਵੀ ਪੰਕਜ ਚੌਧਰੀ ਨੇ, ਜੋ ਕਿ ਮਿਨਿਸਟਰ ਆਫ ਸਟੇਟ ਫਾਈਨਾਂਸ ਹਨ, ਉਹਨਾਂ ਨੇ ਰਾਜ ਸਭਾ ਦੇ ਵਿੱਚ ਪ੍ਰਸ਼ਨ ਨੰਬਰ 2776, ਜੋ ਕਿ ਸ਼੍ਰੀਮਤੀ ਕਿਰਨ ਚੌਧਰੀ ਦੁਆਰਾ ਪੁੱਛਿਆ ਗਿਆ ਸੀ, ਉਸ ਦਾ ਜਵਾਬ ਮਿਤੀ 25/3/2025 ਨੂੰ ਰਾਜ ਸਭਾ ਦੇ ਵਿੱਚ ਦਿੱਤਾ ਸੀ। ਤਾਂ ਆਓ ਜਾਣਦੇ ਹਾਂ ਕਿ ਪ੍ਰਸ਼ਨ ਨੰਬਰ 2776 ਵਿੱਚ ਕੀ ਪੁੱਛਿਆ ਗਿਆ ਸੀ। ਮਿਨਿਸਟਰ ਆਫ ਸਟੇਟ ਸ਼੍ਰੀ ਪੰਕਜ ਚੌਧਰੀ ਨੇ ਇਸ ਦਾ ਜਵਾਬ ਦਾ ਕੀ ਜਵਾਬ ਦਿੱਤਾ ਸੀ। ਪ੍ਰਸ਼ਨ ਨੰਬਰ 2776 ਦੇ ਵਿੱਚ ਤਿੰਨ ਸਵਾਲ ਪੁੱਛੇ ਗਏ ਹਨ, ਯਾਨੀ ਕਿ ਕੇਂਦਰ ਸਰਕਾਰ ਨੇ ਅੱਠਵਾਂ ਤਨਖਾਹ ਹਮੇਸ਼ਾ ਸਥਾਪਿਤ ਕਰ ਦਿੱਤਾ ਹੈ ਤੇ ਜੇਕਰ ਕਰ ਦਿੱਤਾ ਹੈ ਤਾਂ ਫਿਰ ਇਸ ਦੀ ਡਿਟੇਲ ਕੀ ਹੈ? ਤਾਂ ਇਸ ਦੇ ਉੱਤਰ ਦੇ ਵਿੱਚ ਅੱਠਵਾਂ ਤਨਖਾਹ ਕਮਿਸ਼ਨ ਜੋ ਸਥਾਪਿਤ ਕਰਨ ਦਾ ਕੇਂਦਰ ਸਰਕਾਰ ਨੇ ਫੈਸਲਾ ਕਰ ਲਿਆ ਹੈ ਤੇ ਦੂਸਰੇ ਪ੍ਰਸ਼ਨ ਦਾ ਜਿਹੜਾ ਸਵਾਲ ਪੁੱਛਿਆ ਗਿਆ ਸੀ, ਅੱਠਵੇਂ ਪੇ ਕਮਿਸ਼ਨ ਸਨ ਦੇ ਵਿੱਚ ਜਿਹੜੇ ਪ੍ਰਸ਼ਨ ਦੇ ਵਿੱਚ ਜਿਹੜਾ ਪੈਨਸ਼ਨਰਸ ਨੂੰ ਵੀ ਇਸ ਦਾ ਲਾਭ ਮਿਲੇਗਾ, ਉਹਨਾਂ ਦਾ ਜਵਾਬ ਆਇਆ ਸੀ ਕਿ ਉਹਨਾਂ ਨੂੰ ਪੈਨਸ਼ਨਰਸ ਨੂੰ ਵੀ ਇਸ ਦਾ ਲਾਭ ਮਿਲੇਗਾ, ਜੋ ਵੀ ਬੈਨੀਫਿਟ ਹੁੰਦੇ ਹਨ ਸਾਰੇ ਦਿੱਤੇ ਜਾਣਗੇ। ਸਿਵਲ ਪਰਸਨਲ ਤੇ ਫੈਮਿਲੀ ਪੈਨਸ਼ਨਰਸ, ਉਹਨਾਂ ਨੂੰ ਵੀ ਇਸ ਦਾ ਲਾਭ ਦਿੱਤਾ ਜਾਊਗਾ। ਇਸ ਗੱਲ ਦਾ ਸਪਸ਼ਟ ਹੈ, ਪਰੰਤੂ ਅੱਠਵੀਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਹੋਣਗੀਆਂ ਤਾਂ ਫਿਰ ਹੀ ਅਸਲ ਦੇ ਵਿੱਚ ਪਤਾ ਚੱਲੇਗਾ ਕਿ ਇਹ ਸਿਵਲੀਅਨ ਪੈਨਸ਼ਨਰ ਨੂੰ ਵੀ ਇਸ ਦਾ ਲਾਭ ਦਿੱਤਾ ਜਾਂਦਾ ਪਿਆ ਹੈ ਜਾਂ ਫਿਰ ਨਹੀਂ। ਕੇਂਦਰ ਦੀ ਤਰਜ਼ ਤੇ ਹੀ ਪੰਜਾਬ ਦੇ ਵਿੱਚ 1/1/2026 ਤੋਂ ਲਾਗੂ ਹੋਣ ਵਾਲੇ ਸੱਤਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕੀਤੇ ਜਾਣ ਦੀ ਸੰਭਾਵਨਾ ਬਣੇਗੀ। ਇਹ ਤਾਂ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਅਗਲੇ ਸਾਲ ਤੋਂ ਕੇਂਦਰ ਦੇ ਅੱਠਵੇਂ ਤਨਖਾਹ ਕਮਿਸ਼ਨ ਤੇ ਪੰਜਾਬ ਦੇ ਸੱਤਵੇਂ ਤਨਖਾਹ ਕਮਿਸ਼ਨ ਵਿੱਚ ਪੈਨਸ਼ਨਰਸ ਨੂੰ ਡੀਏ ਦੇ ਵਿੱਚ ਵਾਧੇ ਦਾ ਲਾਭ ਮਿਲਦਾ ਹੈ ਜਾਂ ਨਹੀਂ। ਵੈਸੇ ਰਾਜ ਸਭਾ ਦੇ ਵਿੱਚ ਮਿਨਿਸਟਰ ਦੇ ਵੱਲੋਂ ਦਿੱਤੇ ਗਏ ਉੱਤਰ ਦਾ ਜਵਾਬ ਤਾਂ ਇਹੀ ਜਾਪਦਾ ਹੈ ਕਿ ਸਾਰੇ ਪੈਨਸ਼ਨਰਸ ਨੂੰ ਤੇ ਫੈਮਿਲੀ ਪੈਨਸ਼ਨਰਸ ਨੂੰ ਅੱਠਵੇਂ ਤਨਖਾਹ ਕਮਿਸ਼ਨ ਦਾ ਲਾਭ ਮਿਲੇਗਾ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।